ਸਤਿਗੁਰਾਂ ਨੇ ਉਪਦੇਸ਼ ਦਿੱਤਾ, ਤਨ ਤੇ ਮਨ ਕਿਵੇਂ ਹਰਿਆ ਹੋਵੇ। ਕਿਸੇ ਨੇ ਪੁੱਛਿਆ ਤੇ ਜਵਾਬ ਵਿੱਚ ਦੱਸ ਦਿੰਦੇ ਨੇ, ਕਹਿੰਦੇ ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਇਹ ਜਿਹਦੀ ਜ਼ਿੰਦਗੀ ਵਿੱਚ ਪਹਿਲਾਂ ਇਹ ਚੀਜ਼ਾਂ ਆ ਜਾਣ, ਨਿਰਹੰਕਾਰ ਹੋਵੇ ਤੇ ਰੱਬ ਨੂੰ ਕਵੇ ਜੋ ਕੁਝ ਤੂੰ ਮੈਨੂੰ ਦਿੱਤਾ ਹੈ ਮੈਂ ਉਹਦੇ ਬਾਰੇ ਜਾਣਦਾ ਹੀ ਨਹੀਂ। ਇਹ ਸੱਚ ਹੈ, ਜੋ ਕੁਝ ਉਹਨੇ ਸਾਨੂੰ ਦੇ ਦਿੱਤਾ ਹੈ ਉਹਦੇ ਬਾਰੇ ਅਸੀਂ ਕੋਈ ਨਹੀਂ ਜਾਣਦੇ। ਜੇ ਅਸੀਂ ਉਹਨੂੰ ਜਾਣ ਲਈਏ, ਅਰਦਾਸ ਉਹ ਹੀ ਬਣ ਜਾਏਗੀ। ਅਸੀਂ ਸਿਰਫ ਉਹਨਾਂ ਚੀਜ਼ਾਂ ਨੂੰ ਜਾਣਦੇ ਹਾਂ ਜੋ ਸਾਨੂੰ ਉਹਨੇ ਨਹੀਂ ਦਿੱਤਾ। ਅਸੀਂ ਉਹਨਾਂ ਬਾਰੇ ਨਹੀਂ ਜਾਣਦੇ ਜੋ ਉਹਨੇ ਸਾਨੂੰ ਦਿੱਤਾ ਹੈ। ਔਰ ਜੇ ਕਹੀਏ ਦੁੱਖ ਕਿਉਂ ਹੈ, ਤੇ ਇਹ ਹੀ ਕਾਰਨ ਜੇ, ਸਿਰਫ ਹੋਰ ਕੋਈ ਕਾਰਨ। ਦੁੱਖ ਕਾਹਦਾ? ਜੋ ਕੁਝ ਉਹਨੇ ਦਿੱਤਾ ਹੈ ਉਹ ਯਾਦ ਨਹੀਂ ਰਹਿੰਦਾ, ਜੋ ਕੁਝ ਨਹੀਂ ਦਿੱਤਾ ਉਹਦੇ ਵਾਸਤੇ ਕਲਪਦੇ ਰਹਿੰਦੇ ਆ, ਬਸ ਇਹ ਤੇ ਦੁੱਖ ਹੈ। ਸਤਿਗੁਰੂ ਨੇ ਕਿਹਾ ਜੋ ਤੂੰ ਮੇਰੇ ਨਾਲ ਕੀਤਾ, ਪਹਿਲਾਂ ਇਹ ਭਾਵਨਾ ਬਣਾਈਏ ਤਨ ਤੇ ਮਨ ਨੂੰ ਖਿੜੇ ਰੱਖਣ ਦੀ। ਦਵਾਈ ਹੈ ਇਹਦੇ ਵਿੱਚ, ਸ਼ਬਦਾਂ ਵਿੱਚ ਦਵਾਈ ਹੈ। ਜੇ ਬਾਣੀ ਵਿੱਚ ਦੱਸਿਆ ਨਾ ਸਰਬ ਰੋਗ ਕਾ ਔਖਦ ਨਾਮ, ਤੇ ਇਹ ਖਿਆਲ ਰੱਖਣਾ, ਉਸ ਦਵਾਈ ਨੂੰ ਸਮਝਣਾ ਬਹੁਤ ਜ਼ਰੂਰੀ। ਇਹਨੂੰ ਸਮਝੋ ਪਹਿਲਾਂ, ਤਨ ਮਨ ਥੀਵੈ ਹਰਿਆ ਤੇ ਬਾਅਦ ਵਿੱਚ ਆਉਣਾ ਹੈ। ਜਿਹੜਾ ਮਨੁੱਖ ਤੇਰਾ ਕੀਤਾ, ਜੋ ਕੁਝ ਤੂੰ ਮੇਰੇ ਤੇ ਉਪਕਾਰ ਕੀਤਾ ਹੈ, ਉਹਨੂੰ ਮੈਂ ਜਾਣਿਆ ਨਹੀਂ, ਮੰਗਦਾ ਤੇਰੇ ਤੋਂ ਸੁੱਖ ਪਿਆ ਹਾਂ। ਮੈਨੂੰ ਜੋਗ ਕੀਤੋਈ, ਮੈਂ ਇੰਨੇ ਯੋਗ ਨਹੀਂ ਸਾਂ ਜਿੰਨਾ ਯੋਗ ਤੂੰ ਮੈਨੂੰ ਕਰ ਦਿੱਤਾ। ਮੈਨੂੰ ਜੋਗ ਕੀਤੋਈ। ਫਿਰ ਕਹਿੰਦੇ ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤੈਨੂੰ ਤਰਸ ਆਇਆ, ਮੇਰੇ ਕੋਲ ਕੁਝ ਨਹੀਂ ਸੀ। ਔਰ ਆਪ ਹੈਰਾਨ ਹੋਵੋਗੇ, ਇਹ ਸ਼ਬਦ ਬਿਰਾਜਮਾਨ ਕੀਤਾ ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ, ਉੱਥੇ ਜਿੱਥੇ ਜਾ ਕੇ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਦੀ ਸਮਾਪਤੀ ਹੁੰਦੀ ਹੈ, ਰਾਗਮਾਲਾ ਤੋਂ ਥੋੜੀ ਜਿਹੀ ਪਹਿਲਾਂ। ਕਈ ਵਾਰੀ ਹੈਰਾਨੀ ਹੁੰਦੀ ਏ, ਬੰਦਾ ਇੱਕ ਕਵਿਤਾ ਲਿਖ ਦੇਵੇ ਤੇ ਪਰਤ ਕੇ ਸਾਰਾ ਦਿਨ ਉਹਨੂੰ ਭੁੱਲਦਾ ਨਹੀਂ, ਸਾਰੀ ਜ਼ਿੰਦਗੀ ਲੋਕਾਂ ਨੂੰ ਦੱਸਦਾ ਫਿਰਦਾ ਹੈ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਿੰਨੇ ਮਹਾਨ ਕਿੰਨੇ ਨਿਰਮਾਣ ਹੋਣਗੇ। ਏਡਾ ਵੱਡਾ ਕਾਰਜ ਕਰ ਦਿੱਤਾ। ਸਾਰੇ ਭਗਤਾਂ ਦੀ ਬਾਣੀ, ਗੁਰੂ ਸਾਹਿਬਾਨ ਦੀ, ਭੱਟਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ, ਫਿਰ ਆਪਣੀ ਬਾਣੀ ਵੀ ਉਚਾਰਨ ਕੀਤੀ। ਸਾਰਾ ਕੁਝ ਇਕੱਠਾ ਕਰਕੇ ਇੱਕ ਥਾਂ ਤੇ ਸੰਗਠਿਤ ਕਰ ਦਿੱਤਾ ਤੇ ਸਾਰਾ ਕੁਝ ਕਰਕੇ ਬਾਅਦ ਵਿੱਚ ਫਿਰ ਕੀ ਕਿਹਾ? ਫਿਰ ਕਹਿ ਦਿੱਤਾ, ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ, ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ।